ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਝੋਨਿਆਂ ਦੇ ਝਾੜ ਬਾਰੇ, ਕੁਛ ਕੁ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਜੋ ਵੀ ਨਵੇਂ ਕਿਸਾਨ ਵੀਰ ਆਪਣੇ ਨਾਲ ਜੁੜਦੇ, ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਦੋਸਤੋ। ਕੱਲ੍ਹ ਦੋਸਤੋ ਆਪਾਂ ਮਹੂਰਤ ਕਰਤਾ ਸੀ ਮਸ਼ੀਨ ਚਲਾਉਣ ਦਾ, ਤੇ ਆਹ ਜੋ ਝੋਨਾ ਵੱਢ ਰਹੇ ਆ PR 122 ਆ। ਇਹ ਦੋਸਤੋ ਮੀਂਹ ਪੈਣ ਤੋਂ ਪਹਿਲਾਂ ਝੋਨਾ ਬਹੁਤ ਵਧੀਆ ਸੀਗਾ, 1% ਵੀ ਬਿਮਾਰੀ ਹੈ ਨਹੀਂ ਸੀ। ਉਸ ਤੋਂ ਬਾਅਦ 15 ਦਿਨ ਲਗਾਤਾਰ ਮੀਂਹ ਪਿਆ, ਉਸ ਤੋਂ ਬਾਅਦ ਫਿਰ ਹਲਦੀ ਰੋਗ ਵੀ ਬਣ ਗਿਆ, ਕਾਲਾ ਸਮੱਟ ਜਿਹਾ ਵੀ ਬਣ ਗਿਆ। ਹੁਣ ਤੁਸੀਂ ਵੇਖ ਹੀ ਰਹੇ ਮਸ਼ੀਨ ਦੇ ਅੱਗੇ ਹਲਦੀ ਕਿਵੇਂ ਉੱਡਦੀ ਆ। ਤੇ ਝਾੜ ਆ ਜਿਹੜੇ ਦੋਸਤੋ, ਹੁਣ ਤੱਕ ਜਿੰਨੇ ਵੀ ਝੋਨੇ ਵੱਢੇ ਗਏ ਆ 5 ਅਕਤੂਬਰ ਤੋਂ ਪਹਿਲਾਂ ਪਹਿਲਾਂ, ਚਾਹੇ ਉਹ PR 126 ਆ, ਚਾਹੇ PR 131 ਆ ਜਾਂ PR 122 ਆ, ਇਹਨਾਂ ਦੇ ਝਾੜ ਦੋਸਤੋ 22 ਕੁਆਂਟਲ ਤੋਂ ਲੈ ਕੇ ਤੇ ਲਾਸਟ 27 ਕੁਆਂਟਲ ਤੱਕ ਝਾੜ ਆ। ਝਾੜ ਬਹੁਤ ਥੋੜ੍ਹਾ। ਪਿਛਲੇ ਸਾਲ ਵੀ ਦੋਸਤੋ 5 ਤੋਂ 7 ਮਣ ਦਾ ਨੁਕਸਾਨ ਹੋਇਆ ਸੀ ਕਿੱਲੇ ਦਾ, ਮੌਸਮ ਖਰਾਬ ਹੋਣ ਕਰਕੇ, ਗਰਮੀ ਜ਼ਿਆਦਾ ਪੈ ਗਈ ਸੀ। ਐਰਕੀ ਦੋਸਤੋ 10 ਮਣ ਤੋਂ ਲੈ ਕੇ ਤੇ 20 ਮਣ ਤੱਕ ਦਾ ਨੁਕਸਾਨ ਆ ਕਿੱਲੇ ਮਗਰ। ਤੇ ਜ਼ਮੀਨ ਵੀ ਦੋਸਤੋ ਠੇਕੇ ਤੇ ਲਈ ਹੁੰਦੀ ਹਰੇਕ ਕਿਸਾਨ ਵੀਰ ਨੇ, ਖਰਚਾ ਵੀ ਆਪਾਂ ਬਹੁਤ ਕਰ ਦਿੰਦੇ ਹਾਂ, ਮਿਹਨਤ ਵੀ ਕੀਤੀ ਆ, ਪਰ ਕਿਤੇ ਨਾ ਕਿਤੇ ਆ ਕੇ ਜਦੋਂ ਕੁਦਰਤ ਆਪਦੀ ਮਾਰ ਮਾਰਦੀ ਆ, ਉਦੋਂ ਕਿਸਾਨ ਹਾਰ ਜਾਂਦਾ। ਕੁਦਰਤ ਤੇ ਉਸ ਪਰਮਾਤਮਾ ਅੱਗੇ ਕਿਸਾਨ ਦਾ ਕੋਈ ਜ਼ੋਰ ਨਹੀਂ ਦੋਸਤੋ। ਇਸ ਕਰਕੇ ਅੱਗੇ ਵੀ ਠੇਕੇ ਤੇ ਜ਼ਮੀਨ ਲੈਣ ਲੱਗਿਆਂ ਸੋਚਿਓ ਜ਼ਰੂਰ। ਤੇ ਕਣਕ ਦਾ 150 ਰੁਪਈਆ ਰੇਟ ਵੇਖ ਕੇ ਨਾ ਦੋਸਤੋ ਠੇਕੇ ਤੇ ਜ਼ਮੀਨਾਂ ਦਾ ਜਿਹੜਾ ਠੇਕਾ ਵਧਾਈ ਜਾਇਓ ਜੇ। ਤੇ ਇੱਕ ਮੈਂ ਬੇਨਤੀ ਉਹਨਾਂ ਕਿਸਾਨ ਵੀਰਾਂ ਨੂੰ ਵੀ ਕਰੂੰਗਾ ਜਿਹੜੇ ਕਿਸਾਨ ਵੀਰ ਜ਼ਮੀਨ ਠੇਕੇ ਤੇ ਦਿੰਦੇ ਆ, ਕਿਉਂਕਿ ਜੇ ਠੇਕੇ ਤੇ ਲੈਣ ਵਾਲਾ ਜਿਉਂਦਾ ਰਹੂਗਾ ਫੇਰ ਹੀ ਆ, ਜੇ ਠੇਕੇ ਤੇ ਲੈਣ ਵਾਲਾ ਹੀ ਨਾ ਰਿਹਾ ਤੇ ਜ਼ਮੀਨ ਠੇਕੇ ਤੇ ਕੌਣ ਲਊਗਾ? ਇਸ ਕਰਕੇ ਠੇਕੇ ਤੇ ਲੈਣ ਵਾਲਾ ਵੀ ਇਹ ਗੱਲ ਜ਼ਰੂਰ ਸੋਚੇ ਐਰਕੀ ਵੀ ਜੋ ਝਾੜ ਦੇ ਹਾਲਾਤ ਆ ਟੋਟਲ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ, ਤੇ ਜਿਹੜਾ ਵੀਰ ਠੇਕੇ ਤੇ ਜ਼ਮੀਨ ਦਿੰਦਾ ਉਹ ਵੀ ਇੱਕ ਵਾਰੀ ਜ਼ਰੂਰ ਸੋਚੇ, ਕਿਉਂਕਿ ਕਿਸਾਨ ਹੀ ਕਿਸਾਨ ਦੀ ਬਾਂਹ ਫੜ ਸਕਦਾ ਵਾ। ਜਿਹੜੀ ਕੁਦਰਤ ਦੀ ਮਾਰ ਆ, ਜਿਸ ਤਰ੍ਹਾਂ ਹੁਣ ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋਇਆ, ਪਰ ਜਿਹੜੀਆਂ ਰਹਿੰਦੀਆਂ ਫਸਲਾਂ ਵੱਢ ਰਹੇ ਆ ਇਹਨਾਂ ਦੇ ਵਿੱਚ ਵੀ ਤਕਰੀਬਨ ਨੁਕਸਾਨ ਹੀ ਆ ਦੋਸਤੋ, 10 ਮਣ ਤੋਂ ਲੈ ਕੇ 20 ਮਣ ਦਾ। ਇਸ ਕਰਕੇ ਠੇਕੇ ਤੇ ਲੈਣ ਵਾਲਾ ਵੀ ਜ਼ਰੂਰ ਸੋਚੇ ਜ਼ਮੀਨ, ਤੇ ਜਿਹੜੇ ਕਿਸਾਨ ਵੀਰ ਨੇ ਠੇਕੇ ਤੇ ਦੇਣੀ ਜ਼ਮੀਨ ਦੇਣੀ ਆ ਕਿਸਾਨ ਵੀਰੋ, ਉਹਨੂੰ ਵੀ ਸੋਚਣਾ ਪਊਗਾ, ਕਿਉਂਕਿ ਦੋਨਾਂ ਧਿਰਾਂ ਦੇ ਨਾਲ ਹੀ ਆ। ਜੇ ਤਾਂ ਕਿਸਾਨ ਨੂੰ ਕੋਈ ਚਾਰ ਪੈਸੇ ਬਚਦੇ ਆ ਆਪਦੀ ਮਿਹਨਤ ਦੇ ਫੇਰ ਹੀ ਆ, ਪਰ ਐਰਕੀ ਦੋਸਤੋ ਪੈਸੇ ਬਚਣ ਵਾਲਾ ਕੋਈ ਕੰਮ ਨਹੀਂ। ਐਰਕੀ ਹੋ ਸਕਦਾ ਕੋਈ 5-5, 7-7 ਹਜ਼ਾਰ ਪੱਲਿਓਂ ਦੇਣਾ ਪਵੇ।
ਕਿਉਂਕਿ 10 ਤੋਂ 12,000, 15,000 ਤਾਈਂ ਠੇਕਾ ਜਿਹੜਾ ਉਹ ਸਿਰ ਪੈ ਜਾਣਾ, ਫਿਰ ਝੋਨੇ ਦਾ ਖਰਚਾ, ਫਿਰ ਉੱਤੋਂ ਕਣਕ ਦਾ ਖਰਚਾ। ਤੇ ਐਤਕੀਂ ਕਣਕ ਵੱਢ ਕੇ ਜਿਹੜੀ ਮਿਹਨਤ ਬਚਣ ਵਾਲੇ ਕੋਈ ਚਾਂਸ ਨਹੀਂ ਦੋਸਤੋ, ਪੱਲਿਓਂ ਹੋ ਸਕਦਾ ਆਪਾਂ ਨੂੰ ਕੋਈ 2-2, 5-5 ਹਜ਼ਾਰ, 10-10 ਹਜ਼ਾਰ ਦੇਣਾ ਪਵੇ। ਇਹ ਸੀ ਦੋਸਤੋ ਕੁਛ ਕੁ ਆਪਣੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਕਿਸਾਨ ਵੀਰਾਂ ਤੱਕ ਪਹੁੰਚ ਜੇ ਜਿਹੜੇ ਵਾਹਣ ਠੇਕੇ ਤੇ ਵੀ ਲੈਂਦੇ ਆ ਤੇ ਜਿਹੜੇ ਕਿਸਾਨ ਵੀਰ ਠੇਕੇ ਤੇ ਦਿੰਦੇ ਆ। ਸੋਚਣਾ ਦੋਨਾਂ ਘਰਾਂ ਨੂੰ ਪਊਗਾ, ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ, ਕਿਉਂਕਿ ਕੁਦਰਤ ਦੀ ਮਾਰ ਆ, ਇਹ ਕਿਸੇ ਦੇ ਵੱਸ ਤਾਂ ਹੈ ਨਹੀਂ। ਤੇ ਜੇ ਹੁਣ ਇਕੱਲਾ ਠੇਕੇ ਤੇ ਲੈਣ ਵਾਲਾ ਹੀ ਝੱਲੇ ਤੇ ਉਹ ਵੀ ਠੀਕ ਨਹੀਂ। ਜਿਹੜਾ ਜ਼ਮੀਨ ਠੇਕੇ ਤੇ ਦਿੰਦਾ ਉਹਨੂੰ ਵੀ ਨਾਲ ਪੂਰਾ ਸਾਥ ਦੇਣਾ ਚਾਹੀਦਾ। ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਤੇ ਇਸ PR 122 ਦਾ ਆਪਾਂ ਝਾੜ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਝੋਨਾ ਆਪਣਾ ਵੱਢਿਆ ਜਾਊਗਾ ਅੱਜ, ਤੁੱਲਣ ਤੋਂ ਬਾਅਦ ਆਪਾਂ ਇਹਦਾ ਝਾੜ ਵੀ ਸਾਂਝਾ ਕਰਾਂਗੇ। ਤਕਰੀਬਨ ਟਰਾਲੀਆਂ ਦੇ ਹਿਸਾਬ ਨਾਲ ਦੋਸਤੋ 65 ਕੁ ਮਣ ਦੇ ਅੰਦਰ ਬਾਹਰ ਹੀ ਝਾੜ ਲੱਗਦਾ, ਬਾਕੀ ਕੰਡੇ ਤੇ ਤੁੱਲਿਆਂ ਪਤਾ ਲੱਗ ਜੂਗਾ। ਉਹਦਾ ਝਾੜ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਠੀਕ ਆ ਦੋਸਤੋ, ਮਿਲਦੇ ਹਾਂ ਕਿਸੇ ਨਵੇਂ ਵੀਡੀਓ 'ਚ। ਧੰਨਵਾਦ ਜੀ।